Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਅਸੀਂ ਘਰ ਵਿੱਚ ਧੂਪ ਬੱਤੀ ਅਤੇ ਪੀਰਾਂ ਦੇ ਜੋ ਚਿਰਾਗ ਕਰਦੇ ਹਾਂ, ਤਾਂ ਚਿਰਾਗ ਰੌਸ਼ਨ ਕਰਨ ਤੋਂ ਬਾਅਦ ਅਗਲੇ ਦਿਨ ਜੋ ਚਿਰਾਗਾਂ ਵਿੱਚ ਤੇਲ ਬਚ ਜਾਂਦਾ ਹੈ ਅਤੇ ਜੋ ਦੀਵਿਆਂ ਵਿੱਚ ਬੱਤੀ ਬਚ ਜਾਂਦੀ ਹੈ, ਤਾਂ ਉਸ ਦਾ ਸਾਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਖਾਸ ਕਰ ਉਹ ਭਗਤ ਜੋ ਘਰ ਵਿੱਚ ਪੀਰਾਂ ਦੇ ਚਿਰਾਗ ਰੌਸ਼ਨ ਕਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਚਿਰਾਗਾਂ ਦੀ ਬਚੀ ਹੋਈ ਬੱਤੀ ਦਾ ਅਤੇ ਬਚੇ ਹੋਏ ਤੇਲ ਦਾ ਕੀ ਕਰਨਾ ਹੈ। ਜੋ ਭਗਤ ਪੀਰਾਂ ਦੇ ਚਿਰਾਗ ਨਹੀਂ ਵੀ ਲਾਉਂਦੇ ਅਤੇ ਕਿਸੇ ਹੋਰ ਦੇਵੀ ਦੇਵਤਾ ਦੀ ਪੂਜਾ ਕਰਦੇ ਨੇ, ਜੋਤ ਲਾਉਂਦੇ ਨੇ, ਤਾਂ ਉਹ ਇਹ ਵੀਡੀਓ ਜ਼ਰੂਰ ਵੇਖਣ। ਇਹ ਵੀਡੀਓ ਉਹਨਾਂ ਲਈ ਵੀ ਬਹੁਤ ਜ਼ਰੂਰੀ ਹੈ। ਜੋ ਭਗਤ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਸੰਗਤ ਜੀ, ਕੋਈ ਵੀ ਪੂਜਾ ਬਿਨਾਂ ਜੋਤ ਜਗਾਏ ਪੂਰੀ ਨਹੀਂ ਮੰਨੀ ਜਾਂਦੀ, ਚਾਹੇ ਉਹ ਦੇਸੀ ਘਿਓ ਦੀ ਜੋਤ ਜਗਾ ਕੇ ਕਿਸੇ ਦੇਵੀ ਦੇਵਤਾ ਦੀ ਪੂਜਾ ਕਰਨੀ ਹੋਵੇ ਜਾਂ ਸਰ੍ਹੋਂ ਦੇ ਤੇਲ ਦੇ ਲਾਏ ਜਾਂਦੇ ਪੀਰਾਂ ਦੇ ਚਿਰਾਗ ਹੋਣ। ਹਰ ਧਰਮ ਵਿੱਚ ਅੱਗ ਦੀ ਪੂਜਾ ਕੀਤੀ ਜਾਂਦੀ ਹੈ, ਜੋਤ ਜਗਾਈ ਜਾਂਦੀ ਹੈ, ਚਿਰਾਗ ਲਾਏ ਜਾਂਦੇ ਨੇ ਤੇ ਈਸਾਈ ਧਰਮ ਵਿੱਚ ਵੀ ਚਰਚ ਵਿੱਚ ਮੋਮਬੱਤੀਆਂ ਜਗਾਈਆਂ ਜਾਂਦੀਆਂ ਨੇ। ਜੋਤ ਜਗਾਉਣ ਨਾਲ ਸਾਡੇ ਘਰ ਵਿੱਚ ਪੋਜ਼ਿਟਿਵ ਐਨਰਜੀ ਆਉਂਦੀ ਹੈ। ਨੈਗੇਟਿਵ ਊਰਜਾ, ਨਕਾਰਾਤਮਕ ਸ਼ਕਤੀਆਂ ਰੌਸ਼ਨੀ ਤੋਂ ਹਮੇਸ਼ਾ ਦੂਰ ਭੱਜਦੀਆਂ ਨੇ ਅਤੇ ਘਰ ਵਿੱਚ ਚਿਰਾਗ ਕਰਨ ਨਾਲ ਮਾੜੀਆਂ ਸ਼ਕਤੀਆਂ ਘਰ ਵਿੱਚੋਂ ਦੂਰ ਹੁੰਦੀਆਂ ਨੇ। ਘਰ ਵਿੱਚ ਦੀਵੇ ਦਾ ਪ੍ਰਕਾਸ਼ ਕਰਨ ਨਾਲ ਮਾਤਾ ਲਕਸ਼ਮੀ ਵੀ ਪ੍ਰਸੰਨ ਹੁੰਦੀ ਹੈ। ਪੂਜਾ ਕਰਨੀ ਅਤੇ ਦੀਪਕ ਰੌਸ਼ਨ ਕਰਨੇ ਸਭ ਜਾਣਦੇ ਨੇ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਚਿਰਾਗ ਰੌਸ਼ਨ ਕਰਨ ਤੋਂ ਬਾਅਦ ਅਗਲੇ ਦਿਨ ਚਿਰਾਗਾਂ ਵਿੱਚ ਬਚੇ ਹੋਏ ਤੇਲ ਅਤੇ ਬੱਤੀ ਦਾ ਕੀ ਕਰਨਾ ਹੈ। ਬਹੁਤੇ ਭਗਤ ਅਣਜਾਣੇ ਵਿੱਚ ਬਚੀ ਹੋਈ ਬੱਤੀ ਨੂੰ ਸਿੱਟ ਦਿੰਦੇ ਨੇ। ਤੁਸੀਂ ਅਜਿਹਾ ਨਹੀਂ ਕਰਨਾ ਹੈ। ਚਿਰਾਗ ਕਰਨ ਤੋਂ ਬਾਅਦ ਚਿਰਾਗਾਂ ਵਿੱਚ ਪੀਰ ਜੋਤ ਰੂਪ ਵਿੱਚ ਵਿਰਾਜਮਾਨ ਹੋ ਜਾਂਦੇ ਨੇ। ਜਿਸ ਵੀ ਦੇਵੀ ਦੇਵਤਾ ਦਾ ਧਿਆਨ ਲਗਾ ਕੇ ਤੁਸੀਂ ਚਿਰਾਗ ਲਾਉਂਦੇ ਹੋ, ਉਹ ਚਿਰਾਗ ਦੀ ਜੋਤ ਵਿੱਚ ਜ਼ਰੂਰ ਹਾਜ਼ਰ ਹੁੰਦਾ ਹੈ। ਚਿਰਾਗਾਂ ਦੀ ਬੱਤੀ ਜਾਂ ਤਾਂ ਪੂਰੀ ਜਲ ਜਾਂਦੀ ਹੈ ਜਾਂ ਫਿਰ ਬਚ ਜਾਂਦੀ ਹੈ। ਇਸ ਬੱਤੀ ਅਤੇ ਬਚੇ ਹੋਏ ਤੇਲ ਵਿੱਚ ਪੀਰਾਂ ਦੀ ਸ਼ਕਤੀ ਦਾ ਅੰਸ਼ ਹੁੰਦਾ ਹੈ। ਇਹ ਬਹੁਤ ਹੀ ਸ਼ਕਤੀਸ਼ਾਲੀ ਹੈ। ਇਸ ਨੂੰ ਜੇਕਰ ਸਹੀ ਢੰਗ ਨਾਲ ਸਾਂਭ ਲਿਆ ਜਾਵੇ ਤਾਂ ਇਹ ਬੜੇ ਰੋਗਾਂ ਅਤੇ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨ ਦੀ ਤਾਕਤ ਰੱਖਦੀ ਹੈ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਇਹ ਵੀਡੀਓ ਇਸ ਲਈ ਬਣਾ ਰਹੇ ਹਾਂ ਤਾਂ ਜੋ ਭਗਤ ਅਣਜਾਣੇ ਵਿੱਚ ਕੋਈ ਭੁੱਲ ਨਾ ਕਰਨ ਅਤੇ ਇਸ ਚਿਰਾਗਾਂ ਦੇ ਬਚੇ ਹੋਏ ਤੇਲ ਅਤੇ ਬੱਤੀ ਦਾ ਪੂਰਾ ਲਾਭ ਲੈ ਸਕਣ। ਤੁਸੀਂ ਚਿਰਾਗਾਂ ਦੀ ਬੱਤੀ ਅਤੇ ਧੂਫ ਜਾਂ ਅਗਰਬੱਤੀ ਦੇ ਟੁਕੜੇ ਇੱਕ ਮਿੱਟੀ ਦੀ ਚੌੜੀ ਪਲੇਟ ਵਿੱਚ ਇਕੱਠੇ ਕਰਨੇ ਹਨ। ਕਦੇ ਵੀ ਭੁੱਲ ਕੇ ਇਹਨਾਂ ਨੂੰ ਤੁਸੀਂ ਪੂਜਾ ਵਾਲੇ ਸਥਾਨ ਤੇ ਪਿਆ ਨਹੀਂ ਰਹਿਣ ਦੇਣਾ ਹੈ। ਸ਼ਾਮ ਨੂੰ ਜਗਾਈ ਜੋਤ ਦੀ ਬੱਤੀ ਅਤੇ ਅਗਰਬੱਤੀ ਸਵੇਰੇ ਪੂਜਾ ਕਰਨ ਸਮੇਂ ਸਾਫ਼ ਕਰਕੇ ਮਿੱਟੀ ਦੇ ਭਾਂਡੇ ਵਿੱਚ ਰੱਖ ਲੈਣੀ ਹੈ। ਚਿਰਾਗਾਂ ਦਾ ਤੇਲ, ਜਿਵੇਂ ਤੁਸੀਂ ਵੀਰਵਾਰ ਨੂੰ ਸ਼ਾਮ ਨੂੰ ਚਿਰਾਗ ਰੌਸ਼ਨ ਕੀਤੇ ਤਾਂ ਅਗਲੇ ਦਿਨ ਯਾਨੀ ਸ਼ੁੱਕਰਵਾਰ ਸਵੇਰੇ ਤੁਸੀਂ ਚਿਰਾਗਾਂ ਦੀ ਬਚੀ ਹੋਈ ਬੱਤੀ ਅਤੇ ਧੂਫ ਦੇ ਟੁਕੜੇ ਹਟਾ ਦੇਣੇ ਨੇ ਤੇ ਚਿਰਾਗਾਂ ਨੂੰ ਸਾਫ਼ ਕਰਕੇ ਰੱਖ ਦੇਣਾ ਹੈ। ਜੇਕਰ ਸਰ੍ਹੋਂ ਦਾ ਤੇਲ ਬਚਿਆ ਹੈ ਤਾਂ ਉਸ ਨੂੰ ਇੱਕ ਅਲੱਗ ਸ਼ੀਸ਼ੀ ਵਿੱਚ ਪਾ ਦੇਣਾ ਹੈ ਅਤੇ ਜੇਕਰ ਜੋਤ ਵਿੱਚ ਘਿਓ ਬਚਿਆ ਹੈ ਤਾਂ ਘਿਓ ਤੁਸੀਂ ਅਲੱਗ ਸ਼ੀਸ਼ੀ ਵਿੱਚ ਪਾਉਣਾ ਹੈ। ਕਦੇ ਵੀ ਤੇਲ ਅਤੇ ਘਿਓ ਨੂੰ ਇਕੱਠਾ ਨਹੀਂ ਕਰਨਾ ਹੈ।
ਜੋ ਬੱਤੀਆਂ ਅਤੇ ਧੂਫ ਤੁਸੀਂ ਮਿੱਟੀ ਦੇ ਭਾਂਡੇ 'ਚ ਇਕੱਠੀਆਂ ਕੀਤੀਆਂ ਨੇ, ਉਹ ਤੁਸੀਂ ਪੂਜਾ ਰੂਮ 'ਚੋਂ ਬਾਹਰ ਹੋਰ ਕਿਤੇ ਰੱਖਣੀਆਂ ਨੇ, ਜਿਵੇਂ ਕਿਸੇ ਗਮਲੇ ਜਾਂ ਕਿਸੇ ਸਾਫ਼ ਸੁਥਰੇ ਕੋਨੇ 'ਚ ਰੱਖਣੀਆਂ ਨੇ। ਹਰ ਸ਼ਨੀਵਾਰ ਜਾਂ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਇਹ ਇਕੱਠੀਆਂ ਕੀਤੀਆਂ ਹੋਈਆਂ ਚਿਰਾਗਾਂ ਦੀਆਂ ਬੱਤੀਆਂ ਲੈ ਕੇ ਉਸ ਵਿੱਚ ਕਪੂਰ ਦੇ ਟੁਕੜੇ ਮਿਲਾ ਕੇ ਜਲਾ ਦੇਣੀਆਂ ਨੇ ਅਤੇ ਇਸ ਨੂੰ ਵਿਹੜੇ ਜਾਂ ਘਰ ਦੇ ਕੋਨੇ ਵਿੱਚ ਜੇਕਰ ਜਲਾ ਕੇ ਰੱਖ ਦਿੰਦੇ ਹੋ ਤਾਂ ਘਰ 'ਚੋਂ ਸਾਰੀ ਨੈਗੇਟਿਵ ਊਰਜਾ ਬਾਹਰ ਚਲੀ ਜਾਵੇਗੀ। ਬਚੀ ਹੋਈ ਰਾਖ ਨੂੰ ਠੰਡਾ ਹੋਣ ਤੇ ਇੱਕ ਲਿਫਾਫੇ ਵਿੱਚ ਪਾ ਕੇ ਰੱਖ ਲਓ ਅਤੇ ਬਾਅਦ ਵਿੱਚ ਇਸ ਨੂੰ ਚੱਲਦੇ ਹੋਏ ਸਾਫ਼ ਪਾਣੀ ਵਿੱਚ ਵਹਾ ਦੇਣਾ ਹੈ, ਤਾਰ ਦੇਣਾ ਹੈ। ਇਹ ਉਪਾਅ ਤਾਂ ਹੋਇਆ ਚਿਰਾਗਾਂ ਦੀਆਂ ਬਚੀਆਂ ਹੋਈਆਂ ਬੱਤੀਆਂ ਦਾ। ਇਸ ਤੋਂ ਬਾਅਦ ਬਚਦਾ ਹੈ ਚਿਰਾਗਾਂ ਦਾ ਤੇਲ ਜਾਂ ਘਿਓ। ਚਿਰਾਗਾਂ ਵਿੱਚ ਬਚੇ ਹੋਏ ਤੇਲ ਦਾ ਅਸੀਂ ਕੀ ਕਰਨਾ ਹੈ ਕਿ ਇਸ ਨੂੰ ਸਿੱਟਣਾ ਨਹੀਂ ਹੈ ਅਤੇ ਨਾ ਹੀ ਦੁਬਾਰਾ ਚਿਰਾਗਾਂ ਵਿੱਚ ਪਾਉਣਾ ਹੈ। ਇਸ ਤੇਲ ਨੂੰ ਤੁਸੀਂ ਇੱਕ ਛੋਟੀ ਜਿਹੀ ਕੱਚ ਦੀ ਸ਼ੀਸ਼ੀ ਵਿੱਚ ਪਾ ਕੇ ਰੱਖਣਾ ਹੈ। ਬੋਤਲ ਕੱਚ ਦੀ ਹੀ ਲੈਣੀ ਹੈ। ਦੀਵੇ ਸਾਫ਼ ਕਰਨ ਤੋਂ ਪਹਿਲਾਂ ਬਚਿਆ ਹੋਇਆ ਤੇਲ ਤੁਸੀਂ ਇਸ ਕੱਚ ਦੀ ਸ਼ੀਸ਼ੀ ਵਿੱਚ ਇਕੱਠਾ ਕਰਨਾ ਹੈ। ਤੇਲ ਅਤੇ ਘਿਓ ਲਈ ਅਲੱਗ-ਅਲੱਗ ਸ਼ੀਸ਼ੀਆਂ ਰੱਖਣੀਆਂ ਨੇ। ਇਸ ਸ਼ੀਸ਼ੀ ਨੂੰ ਤੁਸੀਂ ਸੂਰਜ ਦੀ ਰੋਸ਼ਨੀ ਵਿੱਚ ਰੱਖ ਦੇਣਾ ਹੈ। ਸ਼ੀਸ਼ੀ ਵਿੱਚ ਤੇਲ ਥੋੜ੍ਹਾ-ਥੋੜ੍ਹਾ ਇਕੱਠਾ ਕਰਕੇ ਪਾਉਂਦੇ ਰਹਿਣਾ ਹੈ ਅਤੇ ਇਸ ਨੂੰ ਸੂਰਜ ਦੀ ਰੋਸ਼ਨੀ 'ਚ ਰੱਖ ਦੇਣਾ ਹੈ। ਇਹ ਤੇਲ ਇੱਕ ਬਹੁਤ ਹੀ ਸ਼ਕਤੀਸ਼ਾਲੀ ਦਵਾਈ ਦਾ ਕੰਮ ਕਰੇਗਾ। ਇਸ ਤਰ੍ਹਾਂ ਇੱਕ ਬਹੁਤ ਹੀ ਵਧੀਆ ਅਤੇ ਸ਼ਕਤੀਸ਼ਾਲੀ ਤੇਲ ਦੇ ਰੂਪ ਵਿੱਚ ਦਵਾਈ ਤਿਆਰ ਹੋ ਜਾਵੇਗੀ। ਇਸ ਤੇਲ ਨੂੰ ਤੁਸੀਂ ਸਰੀਰ ਵਿੱਚ ਦਰਦ ਹੋਣ ਤੇ ਉਸ ਥਾਂ ਤੇ ਮਾਲਿਸ਼ ਦੇ ਰੂਪ ਵਿੱਚ ਵਰਤ ਸਕਦੇ ਹੋ। ਗੋਡਿਆਂ ਦੇ ਦਰਦ ਵਿੱਚ ਕਿਸੇ ਤਰ੍ਹਾਂ ਦੀ ਮੋਚ ਅਤੇ ਇਸ ਤੇਲ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਹੋਣ ਤੇ ਸਿਰ ਤੇ ਮਾਲਿਸ਼ ਕਰਨ ਨਾਲ ਦਰਦ ਤੋਂ ਤੁਰੰਤ ਆਰਾਮ ਮਿਲ ਜਾਂਦਾ ਹੈ। ਇਹ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋ। ਇਸ ਤੇਲ ਨੂੰ ਤੁਸੀਂ ਘਰ ਦੇ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਸਾਰਿਆਂ ਲਈ ਯੂਜ਼ ਕਰ ਸਕਦੇ ਹੋ। ਇਹ ਤੇਲ ਪੂਜਾ ਕਰਨ ਸਮੇਂ ਜੋ ਬਚਿਆ ਹੋਇਆ ਹੁੰਦਾ ਹੈ ਉਹੀ ਵਰਤਣਾ ਹੈ। ਕਦੇ ਵੀ ਤੁਸੀਂ ਪਿੱਤਰਾਂ ਲਈ ਜਗਾਏ ਦੀਪਕ ਜਾਂ ਸ਼ਨੀ ਦੇਵ ਦੇ ਦੀਪਕ ਦਾ ਤੇਲ ਜਾਂ ਘਿਓ ਨਹੀਂ ਵਰਤਣਾ ਹੈ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਹਰ ਵੀਡੀਓ ਨੂੰ ਸੰਗਤ ਜੀ ਪੂਰਾ ਜ਼ਰੂਰ ਦੇਖਿਆ ਕਰੋ, ਕਿਉਂਕਿ ਇਸ ਵਿੱਚ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ ਕਿ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਹੈ, ਕਿਸ ਕਿਸ ਪਰਹੇਜ਼ ਦਾ ਧਿਆਨ ਰੱਖਣਾ ਹੈ। ਸੋ ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਹਰ ਉਪਾਅ ਨੂੰ ਪੂਰਾ ਜ਼ਰੂਰ ਸੁਣੋ। ਸੋ ਸੰਗਤ ਜੀ, ਇਹ ਸੀ ਜ਼ਰੂਰੀ ਜਾਣਕਾਰੀ ਤੁਸੀਂ ਪੀਰਾਂ ਦੇ ਚਿਰਾਗਾਂ ਦੀ ਬਚੀ ਹੋਈ ਬੱਤੀ ਦਾ ਕੀ ਕਰਨਾ ਹੈ ਅਤੇ ਬਚੇ ਹੋਏ ਤੇਲ ਨੂੰ ਕਿਵੇਂ ਸਾਂਭਣਾ ਹੈ। ਉਮੀਦ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਪੀਰ ਤੁਹਾਡੇ ਤੇ ਮਿਹਰ ਕਰਨ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।